ਬੀਤੇ ਦਿਨ ਇੱਕ ਏਸੀ ਬੱਸ ਦੇ ਵਿੱਚ ਬੰਬ ਹੋਣ ਦੀ ਖਬਰ ਸਾਹਮਣੇ ਆਈ ਸੀ। ਦੱਸ ਦਈਏ ਕਿ ਬੱਸ ਦੇ ਕੰਡਕਟਰ ਨੂੰ ਫੋਨ ਆਉਂਦਾ ਹੈ ਕਿ ਇਸ ਬੱਸ ਦੇ ਵਿੱਚ ਬੰਬ ਹੈ, ਇਸ ਬੱਸ ਨੂੰ ਜਿਹੜਾ ਉਡਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਕੰਡਕਟਰ ਅਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਜਿਹੜੀ ਹਫੜਾ ਦਫੜੀ ਮਚਣੋਂ ਬਚ ਗਈ। ਪੂਰਾ ਸ਼ਹਿਰ ਹੈ ਜਿਹੜਾ ਉਹ ਦਹਿਲ ਸਕਦਾ ਸੀ, ਕਿਉਂਕਿ ਇਹ ਖਬਰ ਸਮਰਾਲਾ ਸ਼ਹਿਰ ਦੀ ਆ, ਜਿੱਥੇ ਔਰਬਿਟ ਜਿਹੜੀ ਬੱਸ ਹੈ, ਏਸੀ ਬੱਸ ਹੈ, ਉਸ ਤੇ ਜਿਹੜੇ ਕੰਡਕਟਰ ਨੂੰ ਫੋਨ ਆਉਂਦਾ ਹੈ ਕਿ ਇਸ ਬੱਸ ਦੇ ਵਿੱਚ ਬੰਬ ਰੱਖਿਆ ਗਿਆ ਹੈ, ਤਾਂ ਉਸ ਬੱਸ ਡਰਾਈਵਰ ਦੇ ਵੱਲੋਂ ਪੂਰੀ ਸ਼ਾਂਤੀ ਦੇ ਨਾਲ ਜਿਹੜੀ ਆ ਉਹ ਬੱਸ ਸ਼ਹਿਰ ਦੇ ਵਿੱਚੋਂ ਬਾਹਰ ਲਿਜਾ ਕੇ ਜਿਹੜਾ ਇੱਕ ਥਾਣੇ ਦੇ ਸਾਹਮਣੇ ਖੇਤਾਂ ਦੇ ਵਿੱਚ ਲਗਾ ਦਿੱਤੀ ਗਈ ਤੇ ਬਿਨਾਂ ਦੱਸੇ ਜਿਹੜਾ ਸਾਰਾ ਸਾਰੀਆਂ ਸਵਾਰੀਆਂ ਨੂੰ ਜਿਹੜਾ ਹੇਠਾਂ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਦੱਸਿਆ ਗਿਆ ਕਿ ਇਸ ਬੱਸ ਦੇ ਵਿੱਚ ਬੰਬ ਹੋਣ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਆ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਪੂਰੀ ਬੱਸ ਦੀ ਜਿਹੜੀ ਚੈਕਿੰਗ ਕਰਾਈ ਗਈ ਆ। ਹਾਲਾਂਕਿ ਇਹ ਖਬਰ ਜਿਹੜੀ ਹੈ ਉਹ ਇੱਕ ਅਫਵਾਹ ਨਿਕਲੀ, ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇਹ ਫੋਨ ਕਾਲ ਕੀਤੀ ਗਈ ਸੀ। ਪੂਰੀ ਬੱਸ ਹੈ ਜਿਹੜੀ ਉਹ ਚੈੱਕ ਕੀਤੀ ਗਈ, ਉਸ ਤੋਂ ਬਾਅਦ ਹੀ ਜਿਹੜਾ ਫਿਰ ਸਵਾਰੀਆਂ ਨੂੰ ਇਸ ਬੱਸ ਦੇ ਵਿੱਚ ਚੜਾ ਕੇ ਉਹਨਾਂ ਦੇ ਜਿਹੜਾ ਅੱਡੇ ਤੱਕ ਪਹੁੰਚਾਉਣ ਦੀ ਜਿਹੜਾ ਕੰਮ ਕੀਤਾ ਗਿਆ। ਦੱਸ ਦਈਏ ਕਿ ਇੱਕ ਡਰਾਈਵਰ ਅਤੇ ਕੰਡਕਟਰ ਦੀ ਸੂਝ-ਬੂਝ ਦੇ ਨਾਲ ਜਿਹੜਾ ਇੱਕ ਵੱਡੀ ਅਫਵਾਹ ਫੈਲਣ ਤੋਂ ਬਚਾਅ ਹੋਇਆ, ਇੱਕ ਵੱਡੀ ਜਿਹੜਾ ਅਫੜਾ ਦਫੜੀ ਮਚਣ ਤੋਂ ਬਚਾਅ ਹੋਇਆ, ਕਿਉਂਕਿ ਜੇਕਰ ਕੰਡਕਟਰ ਅਤੇ ਡਰਾਈਵਰ ਉਸੇ ਸਮੇਂ ਸਵਾਰੀਆਂ ਨੂੰ ਦੱਸ ਦਿੰਦੇ ਕਿ ਇਸ ਬੱਸ ਦੇ ਵਿੱਚ ਬੰਬ ਹੈ ਤਾਂ ਸਵਾਰੀਆਂ ਦੇ ਵੱਲੋਂ ਅਫੜਾ ਤਫੜੀ ਮਚਾਈ ਜਾਂਦੀ, ਪੂਰੇ ਸ਼ਹਿਰ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਸਕਦਾ ਸੀ, ਕਿਉਂਕਿ ਜਿਹੜੀ ਬੱਸ ਹੈ ਉਹ ਸ਼ਹਿਰ ਦੇ ਵਿੱਚ ਸੀਗੀ। ਜਦੋਂ ਉਹਨਾਂ ਨੂੰ ਫੋਨ ਆਇਆ ਤਾਂ ਉਹਨਾਂ ਦੇ ਵੱਲੋਂ ਪੂਰੀ ਸੂਝ-ਬੂਝ ਦੇ ਨਾਲ ਕੰਮ ਲਿਆ ਗਿਆ, ਬੱਸ ਨੂੰ ਜਿਹੜਾ ਜਲਦ ਤੋਂ ਜਲਦ ਸ਼ਹਿਰ ਤੋਂ ਬਾਹਰ ਲਿਜਾ ਕੇ ਜਿਹੜਾ ਉਹ ਇੱਕ ਥਾਣੇ ਦੇ ਸਾਹਮਣੇ ਖੇਤਾਂ ਦੇ ਵਿੱਚ ਖੜੀ ਕਰ ਦਿੱਤਾ ਗਿਆ ਤਾਂ ਕਿ ਇਸ ਬੱਸ ਦੀ ਜਿਹੜੀ ਪੂਰੀ ਚੈਕਿੰਗ ਹੋ ਸਕੇ। ਸਵਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਇਹ ਸੀ ਕਿ ਕਿਤੇ ਬੱਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਈ ਆ, ਜਿਸ ਦੇ ਕਾਰਨ ਬੱਸ ਨੂੰ ਰੋਕਿਆ ਗਿਆ, ਸਾਨੂੰ ਹੇਠਾਂ ਉਤਾਰਿਆ ਗਿਆ ਹੈ, ਸ਼ਾਇਦ ਸਾਨੂੰ ਕਿਸੇ ਹੋਰ ਬੱਸ ਦੇ ਵਿੱਚ ਭੇਜਣਾ ਹੋਵੇਗਾ, ਬੱਸ ਖਰਾਬ ਹੋ ਚੁੱਕੀ ਆ। ਪਰ ਜਦੋਂ ਪੁਲਿਸ ਦੇ ਵੱਲੋਂ ਆ ਕੇ ਪੂਰੀ ਬੱਸ ਨੂੰ ਘੇਰ ਲਿਆ ਜਾਂਦਾ, ਉਸ ਬੱਸ ਦੇ ਨਜ਼ਦੀਕ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਸਵਾਰੀਆਂ ਨੂੰ ਪਤਾ ਲੱਗਿਆ ਕਿ ਇਸ ਬੱਸ ਦੇ ਵਿੱਚ ਬੰਬ ਹੋਣ ਦੀ ਜਿਹੜੀ ਸੂਹ ਹੈ ਉਹ ਕੰਡਕਟਰ ਨੂੰ ਮਿਲੀ ਸੀ। ਇੱਕ ਫੋਨ ਕਾਲ ਦੇ ਜ਼ਰੀਏ ਜਿਹੜੀ ਕੰਡਕਟਰ ਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਰੱਖਿਆ ਗਿਆ, ਬੰਬ ਦੇ ਨਾਲ ਜਿਹੜੀ ਬੱਸ ਹੈ ਉਸ ਨੂੰ ਉਡਾ ਦਿੱਤਾ ਜਾਵੇਗਾ। ਇੱਕ ਪਾਸੇ ਬਾਰਡਰਾਂ ਦੇ ਉੱਤੇ ਜਿਹੜਾ ਭਾਰਤ ਅਤੇ ਪਾਕਿਸਤਾਨ ਦੀ ਜਿਹੜਾ ਸਥਿਤੀ ਆ ਉਹ ਤਣਾਅਪੂਰਨ ਬਣੀ ਹੋਈ ਹੈ, ਕਾਫੀ ਜ਼ਿਆਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਦਿਖਾ ਰਹੀ ਦਿਖਾਈ ਦੇ ਰਿਹਾ, ਤਾਂ ਦੂਜੇ ਪਾਸੇ ਅਜਿਹੀਆਂ ਖਬਰਾਂ ਸਾਹਮਣੇ ਆਉਣੀਆਂ ਕਿਤੇ ਨਾ ਕਿਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਪਰ ਇਸ ਦੋਨਾਂ ਡਰਾਈਵਰਾਂ ਅਤੇ ਕੰਡਕਟਰ ਦੀ ਜਿਹੜੀ ਸੂਝ-ਬੂਝ ਦੇ ਨਾਲ ਜਿਹੜੀ ਆ ਪੂਰੀ ਹਫੜਾ ਦਫੜੀ, ਪੰਜਾਬ ਦਾ ਮਾਹੌਲ ਖਰਾਬ ਹੋਣੋਂ ਜ਼ਰੂਰ ਬਚਿਆ, ਕਿਉਂਕਿ ਜੇਕਰ ਇਹ ਖਬਰ ਜਿਹੜੀ ਆ ਉਹ ਸਵਾਰੀਆਂ ਤੱਕ ਪਹੁੰਚ ਜਾਂਦੀ ਕਿ ਬੱਸ ਦੇ ਵਿੱਚ ਬੰਬ ਹੈ, ਤਾਂ ਹੋ ਸਕਦਾ ਕੋਈ ਵੱਡੀ ਘਟਨਾ ਘਟ ਸਕਦੀ ਸੀ। ਲੋਕਾਂ ਦੇ ਵੱਲੋਂ ਜਿਹੜਾ ਐਗਜ਼ਿਟ ਜਿਹੜੇ ਗੇਟ ਰੱਖੇ ਹੁੰਦੇ ਨੇ ਬੱਸ ਦੇ ਐਮਰਜੈਂਸੀ, ਉਹਨਾਂ ਦੇ ਉਹ ਖੋਲ ਸਕਦੇ ਸੀ, ਉਹ ਤੋਂ ਛਾਲਾਂ ਮਾਰ ਸਕਦੇ, ਕੋਈ ਵੀ ਜਿਹੜੀ ਵੱਡੀ ਘਟਨਾ ਹੋ ਸਕਦੀ ਸੀ। ਪਰ ਕੰਡਕਟਰ ਅਤੇ ਜਿਹੜਾ ਡਰਾਈਵਰ ਸੀ ਉਸ ਦੇ ਵੱਲੋਂ ਪੂਰੀ ਜਿਹੜੀ ਸੂਝ-ਬੂਝ ਦੇ ਨਾਲ ਕੰਮ ਲਿਆ ਗਿਆ, ਦਿਮਾਗ ਤੋਂ ਕੰਮ ਲਿਆ ਗਿਆ ਤੇ ਬੱਸ ਨੂੰ ਬਾਹਰ ਲਿਜਾ ਕੇ ਜਿਹੜਾ ਸਿੱਧਾ ਪੁਲਿਸ ਸਟੇਸ਼ਨ ਦੇ ਬਾਹਰ ਲਾ ਦਿੱਤਾ ਗਿਆ, ਤਾਂ ਕਿ ਬੱਸ ਦੀ ਪੂਰੀ ਜਾਂਚ ਹੋ ਸਕੇ, ਪਤਾ ਲੱਗ ਸਕੇ ਕਿ ਜਿਹੜੀ ਇਹ ਖਬਰ ਸੱਚੀ ਆ ਜਾਂ ਫਿਰ ਸਿਰਫ ਉਹਨਾਂ ਦੇ ਨਾਲ ਕੋਈ ਸ਼ਰਾਰਤ ਹੋਈ ਹੈ, ਕੋਈ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦਾ ਸੀ। ਪਰ ਹੁਣ ਜਿਹੜਾ ਉਸ ਨੂੰ ਨਾਕਾਮੀ ਮਿਲੀ ਹੈ। ਪੁਲਿਸ ਦੇ ਵੱਲੋਂ ਜਿਹੜੀ ਪੂਰੀ ਬੱਸ ਦੀ ਜਿਹੜੀ ਜਾਂਚ ਹੈ ਉਹ ਕੀਤੀ ਗਈ ਹੈ।